ਲਿਆਕਤ ਅਲੀ, ਹੱਥ ਖੜਾ ਕਰੋ ਭਲਵਾਨ ਜੀ। ਪਿੰਡ ਦਾ ਬਹੁਤ ਸੋਹਣਾ ਅਖਾੜਾ ਸਜਿਆ ਹੋਇਆ। ਇਸੇ ਤਰ੍ਹਾਂ ਸਿਲਸਿਲੇ ਕੰਟੀਨਿਊ ਚੱਲਦੇ ਰਹਿਣਗੇ। ਅਗਲੇ ਜਾਂਦੇ ਜਿਨ੍ਹਾਂ ਨੇ ਸਵੇਰੇ ਹੀ ਬਹੁਤ ਸੋਹਣੀਆਂ ਅਖਬਾਰਾਂ ਦੇ ਵਿੱਚ ਖਬਰਾਂ ਛਾਪ ਦੇਣੀਆਂ, ਪਿੰਡ ਸਸੋਲੀ।
ਤੈਨੂੰ ਮਿੱਟੀ ਤੋਂ ਐਲਰਜੀ ਹੈ ਮੁਟਿਆਰੇ।
ਪੇ ਨਹੀਂ ਛੱਡੀ ਦੇ ਹੁੰਦੀ ਜੇ ਸਿਆਣੀ ਗੱਲ ਵਿੱਚੇ ਨਾ ਟੋਕੀਏ ਤੇ ਫੈਮਿਲੀ ਸਮੇਤ ਗੱਡੀ ਠੇਕੇ ਤੇ ਨਾ। ਸਾਡੀ ਖੇਡ ਵਾ ਕੱਲੇ ਨਾਲ ਕੱਲਾ ਆ ਹੈ ਉਹ ਅਗਲੀ ਗੱਲ ਦੇ ਨਾਲ।
ਕਿਸਮਤ ਦੇ ਨਾਲ ਨਾਮ ਬਣਦਾ, ਨਾਮ ਬਣਦਾ ਨਹੀਂ ਮਿੱਤਰੋ। ਸਾਡੇ ਹਰਮੇਸ਼ ਲਾਲ ਜੀ ਸਨ ਆਫ ਪੈਸੇ ਦੇਣੇ ਹੁੰਦੇ, ਸਾਊਂਡ ਵਾਲੇ ਵੀਰ ਨੂੰ ਵੀ ਪੈਸੇ ਦੇਣੇ ਹੁੰਦੇ ਆ, ਟੈਂਟ ਵਾਲੇ ਵੀਰ ਨੂੰ ਵੀ ਪੈਸੇ ਦੇਣੇ ਹੁੰਦੇ ਆ। ਰਾਮ ਜੀ ਸਨ ਆਫ ਪਿਰਥੀ ਰਾਮ।
ਭਲਵਾਨ ਜੀ, ਦਿਓ ਫੈਸਲਾ
ਉਹਨਾਂ ਦੇ 2000 ਰੁਪਈਆ ਉਹਨਾਂ ਵੱਲੋਂ ਜਿਹੜੀ ਸੇਵਾ ਨਿਭਾਈ ਗਈ ਹੈ ਇਸ ਮੇਲੇ ਨੂੰ ਨੇਪਰੇ ਚਾੜ੍ਹਨ ਦੇ ਲਈ। ਅਗਲਾ ਮਾਨ ਸਨਮਾਨ ਸਰਦਾਰ ਅਵਤਾਰ ਸਿੰਘ ਸਨ ਆਫ ਪਰਮਾਨ ਦਾ ਜਿਹੜਾ ਦੌਰ ਚੱਲ ਰਿਹਾ ਹੈ।
ਕੇ ਸਾਨਾਂ ਦੇ ਭੇੜ ਹੁੰਦੇ ਨੇ।
ਸਨਮਾਨ ਸੁਖਪਾਲ ਸਿੰਘ ਸਨ ਆਫ ਕਰਨਾ ਦਾਸ, 5100 ਸਾਲ ਤੁਹਾਨੂੰ ਸਿਹਤਯਾਬ। ਸਾਡੇ ਰਾਮ ਕੁਮਾਰ ਜੀ ਸਿਕੰਦਰਪੁਰ ਤਰਫੋਂ ਜਿਹੜੀ ਚਾਹ ਦੀ ਸੇਵਾ, ਕਿਉਂਕਿ ਕਹਿੰਦੇ ਜਿਹੜੀ ਚਾਹ ਵੀ
ਲਈ ਸਪੈਸ਼ਲ ਗੱਲ ਕਹਿਣੀ ਆ, ਉਸ ਕੁੜੀ ਨੇ ਤਾੜੀ ਮਾਰਨੀ ਦੇ ਵਿੱਚ ਅਖਾੜੇ ਵਿੱਚ ਸਾਹਮਣੇ ਦੂਸਰੇ ਪਾਸੇ ਬਿੱਟੂ ਤੇ ਉਧਰੋਂ ਉੱਪਰਲੇ ਪਾਸੇ ਚਿੱਟੇ ਲੰਗੋਟ ਦੇ ਵਿੱਚ ਬਿੱਟੂ। ਬਹੁਤ ਸੋਹਣੀ ਕੁਸ਼ਤੀ ਦਾ ਮੁਕਾਬਲਾ। ਹੈਪੋ। ਹਾਂਜੀ ਭਲਵਾਨ ਜੀ, ਵੀਰੂ ਪੰਡੋਰੀ ਵਰਸਸ ਲਿਆਕਤ ਅਲੀ ਫਗਵਾੜਾ ਸਿਟੀ।
ਬਾਂਸਲ ਪਰਿਵਾਰ ਦਾ
ਸੈਮੀ ਫਾਈਨਲ ਮੁਕਾਬਲੇ ਇਸ ਅਖਾੜੇ ਵਿੱਚ ਕਰਵਾਈਏ।
ਜ਼ਰੂਰੀ ਹੁੰਦੀ ਹੈ। ਮਿਹਨਤ ਅੱਜ ਜਿਹੜੀ ਭਲਵਾਨਾਂ ਦੀ ਅੱਜ ਬੋਲਦੀ ਹੈ ਤਾਂ ਬੋਲਣੀ ਹੈ ਸਾਡੇ ਜਿੰਨੇ ਵੀ ਉਹਨਾਂ ਦੇ ਕੋਚ।
ਇੰਚਾਰਜ ਦੇਸ਼ ਪ੍ਰਦੇਸ਼ ਅਖਬਾਰ ਤੇ FATEH NEWS CHANNEL ਮਾਸਟਰ ਮਾਲਕ ਦੇ, ਜਿਹਨੇ ਬਹੁਤ ਸੋਹਣਾ ਸਮਾਂ ਅੱਜ ਲਿਆਂਦਾ ਏ, ਆਨੰਦ ਮਾਣ ਰਿਹਾ। ਮਸ਼ੀਨਾਂ ਦੀ ਬੱਲੇ ਬਾਪ ਤੇਰੇ ਤੁਰਦਾ ਟੋਰ ਸ਼ਕੀਨਾਂ ਦੀ।
ਦੇ ਵਿੱਚ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ ਕਿ ਮੋਮਬੱਤੀ ਤੇ ਕਦੇ ਕੜਾਹੇ ਰਿੱਝਦੇ ਨਹੀਂ।
ਤੇਰੇ ਬੋਲਣ ਦਾ ਇਲਮ ਸਿਖਾਇਆ। ਅੱਜ ਦੱਸ ਦਿੰਦਾ, ਮੁਕਾਬਲਾ ਅਲੀ ਚੱਬੇਵਾਲ ਤੇ ਮੰਗੀ ਸੁੰਦੜਾ ਦੇ ਵਿਚਾਲੇ ਹੋ ਰਿਹਾ ਹੈ। ਅੱਜ ਜਿੱਤ ਤੇ ਹਾਰ ਦਾ ਫੈਸਲਾ ਆਪਣੇ ਪੀਤੇ ਹੋਏ ਜਿਹਨਾਂ ਪੰਜ ਆਬਾਂ ਦੇ, ਪਾਣੀ ਪੀਤੇ ਹੋਏ ਜਿਹਨਾਂ ਪੰਜ ਆਬਾਂ ਦੇ। ਆ ਪੰਜਾਬ ਦੀ ਪਵਿੱਤਰ ਧਰਤੀ, ਪੰਜਾਬ ਦੀ ਸ਼ੇਰ ਜਵਾਨੀ, क्योंकि जब तक रोशनी होगी सूरज चांद पर, लगते रहेंगे मेले इन मज़ारों पर, इन
ਸੰਧੂ ਸਾਹਿਬ।
ਸਾਡੇ ਲੌਂਗੀਆ ਸਾਹਿਬ, ਸਾਡੇ ਡਾਕਟਰ
ਅਲੀ ਚੱਬੇਵਾਲ ਵਰਸਸ ਮੰਗੀ ਸੁੰਦੜਾ। ਹਾਂਜੀ ਭਲਵਾਨ ਜੀ, ਆਓ ਅਖਾੜੇ ਵਿੱਚ ਆਪਾਂ।
ਪਿੰਡ ਨਾਲ ਦੀ ਨਾਲ ਯਾਦਗਾਰੀ ਫੋਟੋਆਂ ਹੋ ਰਹੀਆਂ ਨੇ। ਦੰਗਲ ਕਮੇਟੀ।
ਭੁੱਲ ਜਾਂਦੇ ਨੇ ਰਿਸ਼ਤੇ ਨਾਤੇ, ਬਦਲ ਜਾਂਦੇ ਨੇ ਸਮਿਆਂ ਦੇ ਨਾਲ ਲੋਕ।
ਮੁੱਦਤ ਪਿੱਛੋਂ ਪੁੱਛਿਆ ਨਾ ਹਾਲ ਜਲੰਧਰ ਤੋਂ, ਸਾਡੇ ਪਵਨ ਭਾਜੀ।